ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸਰਹੱਦੀ ਸੂਬਾ ਹੋਣ ਕਰਕੇ ਕਈ ਤਰ੍ਹਾਂ ਦੀਆਂ ਹਲਚਲਾਂ ਪੰਜਾਬ ਦੇ ਵਿੱਚ ਦੇਖੀਆਂ ਜਾਂਦੀਆਂ ਨੇ ਤੇ ਖਾਸ ਤੌਰ ਦੇ ਉੱਤੇ ਕਈ ਜ਼ਿਲ੍ਹੇ ਅਜਿਹੇ ਨੇ ਜਿਹੜੇ ਬਿਲਕੁਲ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਨੇ ਤੇ ਅਕਸਰ ਅਸੀਂ ਖਬਰਾਂ ਸੁਣਦੇ ਹਾਂ, ਤੁਹਾਨੂੰ ਵੀ ਦੱਸਦੇ ਹਾਂ ਕਿ ਬਾਰਡਰ ਏਰੀਆ ਦੇ ਵਿੱਚ ਨਸ਼ਾ ਬਰਾਮਦ ਕੀਤਾ ਗਿਆ, ਹਥਿਆਰ ਬਰਾਮਦ ਕੀਤੇ ਗਏ। ਪਰ ਹੁਣ ਪੰਜਾਬ ਪੁਲਿਸ ਨੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਕੁਝ ਅਜਿਹੀਆਂ ਥਾਵਾਂ ਦਾ ਉਹਨਾਂ ਨੇ ਚੈਨ ਕੀਤਾ ਹੈ, ਚੋਣ ਕੀਤੀ ਹੈ, ਜਿਹਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਜਾਣਗੇ ਤੇ ਇਹ ਸੀਸੀਟੀਵੀ ਕੈਮਰੇ ਇੰਨੇ ਕੁ ਪਾਵਰਫੁਲ ਹੋਣਗੇ ਕਿ ਗੱਡੀ ਦੇ ਨੰਬਰ ਤੋਂ ਲੈ ਕੇ ਹਰ ਚੀਜ਼ ਉਹਦੇ ਵਿੱਚ ਸਕੈਨ ਹੋ ਜਾਵੇਗੀ, ਵਿਅਕਤੀ ਦਾ ਫੇਸ ਵੀ ਬਿਲਕੁਲ ਕਲੀਅਰ ਆ ਜਾਵੇਗਾ, ਤਾਂ ਜੋ ਨਸ਼ਾ ਤਸਕਰੀ ਨੂੰ ਤੇ ਬਾਰਡਰ ਏਰੀਆ ਦੇ ਵਿੱਚ ਹੋਣ ਵਾਲੀ ਹਲਚਲ ਨੂੰ ਰੋਕਿਆ ਜਾ ਸਕੇ। ਤੇ ਇਹ ਪਿੰਡਾਂ ਦੇ ਵਿੱਚ ਲੱਗਣਗੇ ਤੇ ਸਭ ਤੋਂ ਜਿਹੜਾ ਪਹਿਲਾਂ ਪੰਜ ਸੌ ਪਚਾਸੀ ਥਾਵਾਂ ਦੀ ਚੋਣ ਕੀਤੀ ਗਈ ਹੈ ਜਿੱਥੇ ਸੀਸੀਟੀਵੀ ਕੈਮਰੇ ਲਗਾਏ ਜਾਣੇ ਨੇ, ਤਾਂ ਜੋ ਗੈਰ ਸਮਾਜਿਕ ਤੱਤਾਂ ਦੇ ਉੱਤੇ, ਗਲਤ ਅਨਸਰਾਂ ਦੇ ਉੱਤੇ ਪੂਰੀ ਨਜ਼ਰ ਰੱਖੀ ਜਾ ਸਕੇ। ਤੇ ਕੁੱਲ ਮਿਲਾ ਕੇ ਜਿੰਨੇ ਜ਼ਿਲ੍ਹੇ ਪੰਜਾਬ ਦੇ ਨੇ ਉਹ ਛੇ ਦੇ ਕਰੀਬ ਨੇ, ਬਿਲਕੁਲ ਸਰਹੱਦ ਦੇ ਨਾਲ ਲੱਗ ਜਾਂਦੇ ਨੇ। ਉਹਦੇ ਵਿੱਚ ਫਿਰੋਜ਼ਪੁਰ ਆ ਜਾਂਦਾ ਹੈ, ਤਰਨਤਾਰਨ ਆ ਜਾਂਦਾ ਹੈ, ਅੰਮ੍ਰਿਤਸਰ ਆ ਜਾਂਦਾ ਹੈ, ਗੁਰਦਾਸਪੁਰ ਆ ਜਾਂਦਾ ਹੈ, ਫਾਜ਼ਿਲਕਾ ਆ ਜਾਂਦਾ ਹੈ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲਦੀ ਹੈ। ਤਾਂ ਇਹਨਾਂ ਦੇ ਉੱਤੇ ਹੁਣ ਨਜ਼ਰ ਰੱਖਣਗੇ। ਸੀਸੀਟੀਵੀ ਕੈਮਰੇ ਪੂਰੇ ਆਧੁਨਿਕ ਨੇ, ਜਿਨ੍ਹਾਂ ਦੇ ਲਈ ਬਜਟ ਵੀ ਰੱਖ ਦਿੱਤਾ ਗਿਆ ਸੀਗਾ ਸੁਰੱਖਿਆ ਨੂੰ ਲੈ ਕੇ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਉਹਨਾਂ ਨੇ ਵੀਹ ਕਰੋੜ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਸੀ ਇਹਨਾਂ ਕੈਮਰਿਆਂ ਵਾਸਤੇ ਤੇ ਨਾਲ ਹੀ ਇੱਕ ਲੱਖ ਰੁਪਏ ਦਾ ਇਨਾਮ ਵੀ ਰੱਖਿਆ ਗਿਆ ਸੀਗਾ, ਜਿਹੜਾ ਕੋਈ ਸੂਚਿਤ ਕਰੇਗਾ ਡਰੋਨ ਦੇ ਬਾਰੇ ਏਜੰਸੀਆਂ ਨੂੰ ਜਾਂ ਫਿਰ ਪੰਜਾਬ ਪੁਲਿਸ ਨੂੰ। ਤੇ ਹੁਣ ਪੰਜਾਬ ਪੁਲਿਸ ਨੇ ਪਹਿਲਾ ਜਿਹੜਾ ਗੇੜ ਆ ਉਹਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਇੱਕ ਸੌ ਤੀਹ ਕੈਮਰੇ ਲਾਉਣ ਦੀ ਕਾਰਵਾਈ ਆਰੰਭ ਦਿੱਤੀ ਹੈ। ਤਰਨਤਾਰਨ ਦੇ ਵਿੱਚ ਇੱਕ ਸੌ ਤੇਈ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਉੱਨੀ ਸੀਸੀਟੀਵੀ ਕੈਮਰੇ ਲਗਾਏ ਜਾਣਗੇ, ਜੋ ਗਲਤ ਅਨਸਰਾਂ ਦੇ ਉੱਤੇ ਨਜ਼ਰ ਰੱਖਣਗੇ, ਬਾਰਡਰ ਵਾਲੇ ਪਾਸਿਓਂ ਹੁੰਦੀ ਤਸਕਰੀ ਨੂੰ ਰੋਕਣਗੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਲਗਾਤਾਰ ਅਜਿਹੇ ਉਪਰਾਲੇ ਕਰ ਰਹੀ ਹੈ ਤੇ ਬੀਐਸਐਫ ਦੇ ਨਾਲ ਰਲ ਕੇ ਪੰਜਾਬ ਪੁਲਿਸ ਪੂਰਾ ਇਹਨਾਂ ਗਤੀਵਿਧੀਆਂ ਨੂੰ ਰੋਕਣ ਦੇ ਵਿੱਚ ਕਾਮਯਾਬ ਵੀ ਹੋਈ ਆ। ਆਏ ਦਿਨ ਡਰੋਨ ਫੜੇ ਜਾਂਦੇ ਨੇ, ਆਏ ਦਿਨ ਨਸ਼ਾ ਫੜਿਆ ਜਾਂਦਾ ਤੇ ਕਈ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈਆਂ ਹੋ ਜਾਂਦੀਆਂ ਨੇ, ਐਨਕਾਊਂਟਰ ਤੱਕ ਹੋ ਜਾਂਦੇ ਨੇ, ਤਾਂ ਜੋ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਿਆ ਜਾ ਸਕੇ। ਤੇ ਹੁਣ ਜਿਹੜੇ ਸੀਸੀਟੀਵੀ ਨੇ ਉਹ ਕਾਫੀ ਆਧੁਨਿਕ ਸੀਸੀਟੀਵੀ ਨੇ ਤੇ ਕੁੱਲ ਮਿਲਾ ਕੇ ਪੰਜਾਬ ਸਰਕਾਰ ਦੋ ਹਜ਼ਾਰ ਤੋਂ ਵੱਧ ਕੈਮਰੇ ਲਗਾਉਣ ਜਾ ਰਹੀ ਹੈ। ਪੰਜਾਬ ਪੁਲਿਸ ਇਹਨਾਂ ਕੈਮਰਿਆਂ ਨੂੰ ਪਿੰਡਾਂ ਦੇ ਵਿੱਚ ਸਥਾਪਿਤ ਕਰੇਗੀ, ਜਿੱਥੇ ਸਿੱਧਾ ਹੈੱਡਕੁਆਟਰ ਦੇ ਨਾਲ ਇਹਨਾਂ ਦਾ ਸੰਪਰਕ ਹੋਵੇਗਾ। ਜੋ ਵੀ ਫੁਟੇਜ ਆਏਗੀ, ਜੋ ਵੀ ਗਤੀਵਿਧੀ ਹੋਵੇਗੀ, ਸਿੱਧੀ ਪੁਲਿਸ ਹੈੱਡਕੁਆਟਰ ਤੱਕ ਪਹੁੰਚੇਗੀ ਤੇ ਨਾਲ ਦੀ ਨਾਲ ਤੁਰੰਤ ਐਕਸ਼ਨ ਵੀ ਕੀਤਾ ਜਾਵੇਗਾ। ਪੂਰੀ ਨੰਬਰ ਪਲੇਟ ਉਹਦੇ ਵਿੱਚ ਸਕੈਨ ਹੋ ਜਾਵੇਗੀ, ਗੱਡੀ ਦਾ ਨੰਬਰ ਤੱਕ ਤੇ ਇਸ ਤੋਂ ਇਲਾਵਾ ਕਲਰ ਤੱਕ ਵੀ ਇਹਨਾਂ ਸੀਸੀਟੀਵੀਜ਼ ਦੇ ਵਿੱਚ ਸਕੈਨ ਹੋ ਜਾਵੇਗਾ। ਇਹ ਬਿਲਕੁਲ ਉਹੋ ਜਿਹੇ ਕੈਮਰੇ ਨੇ ਜਿਹੜੇ ਰਾਜਧਾਨੀ ਦੇ ਵਿੱਚ ਲੱਗੇ ਹੋਏ ਨੇ ਕਿ ਤੁਸੀਂ ਚਲਾਨ ਤੋਂ ਬਚ ਨਹੀਂ ਸਕਦੇ। ਜੇਕਰ ਤੁਸੀਂ ਸੀਟ ਬੈਲਟ ਨਹੀਂ ਲਗਾਈ ਜਾਂ ਤੁਸੀਂ ਬਿਨਾਂ ਨੰਬਰ ਤੋਂ ਗੱਡੀ ਲੈ ਕੇ ਘੁੰਮ ਰਹੇ ਹੋ, ਨੰਬਰ ਪਲੇਟ ਤੁਹਾਡੀ ਹਾਈ ਸਿਕਿਉਰਿਟੀ ਵਾਲੀ ਨਹੀਂ ਹੈਗੀ, ਤਾਂ ਤੁਹਾਡਾ ਚਲਾਨ ਘਰੇ ਪਹੁੰਚ ਜਾਂਦਾ। ਤਾਂ ਇਸੇ ਹੀ ਤਰਜ਼ ਦੇ ਉੱਤੇ ਇਹ ਹਾਈਟੈਕ ਕੈਮਰੇ ਲਗਾਏ ਜਾ ਰਹੇ ਨੇ, ਪੂਰੀ ਨਿਗਰਾਨੀ ਰੱਖਣਗੇ ਬਾਰਡਰ ਏਰੀਆ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਕਿ ਪੰਜ ਸੌ ਸੱਠ ਕਿਲੋਮੀਟਰ ਲੰਬੀ ਸਰਹੱਦ ਪੈਂਦੀ ਹੈ ਸਾਡੀ ਪਾਕਿਸਤਾਨ ਦੇ ਨਾਲ, ਜੋ ਪਠਾਨਕੋਟ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਫਾਜ਼ਿਲਕਾ ਵਾਲੇ ਪਾਸੇ ਨੂੰ ਚਲੀ ਜਾਂਦੀ ਹੈ। ਤੇ ਕਈ ਤਰ੍ਹਾਂ ਦੀਆਂ ਨਸ਼ਾ ਤਸਕਰੀ ਵਾਲੀਆਂ ਗਤੀਵਿਧੀਆਂ ਅਕਸਰ ਇੱਥੇ ਦੇਖਣ ਨੂੰ ਮਿਲਦੀਆਂ ਨੇ, ਹਥਿਆਰਾਂ ਦੀ ਸਪਲਾਈ ਵਾਲੀਆਂ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਨੇ। ਤਾਂ ਹੁਣ ਇਹ ਪੂਰੇ ਤਰੀਕੇ ਦੇ ਨਾਲ ਹਾਈਟੈਕ ਹੋ ਜਾਏਗਾ ਏਰੀਆ, ਜਿਹਦੇ ਨਾਲ ਪੰਜਾਬ ਪੁਲਿਸ ਅਤੇ ਬੀਐਸਐਫ ਨੂੰ ਵੀ ਸਹੂਲਤ ਹੋ ਜਾਵੇਗੀ ਤਾਂ ਜੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।